ਜੇ ਕਿਸੇ ਬੰਦੇ ਨੂੰ ਆਪਣੀ ਘਰਵਾਲੀ ਦੇ ਵਿੱਚੋਂ ਕਮੀਆਂ ਕੱਢਣ ਲਈ ਕਹਿ ਦਿੱਤਾ ਜਾਵੇ ਨਾ, ਤੇ ਬੰਦਾ ਹਜ਼ਾਰਾਂ ਹੀ ਕਮੀਆਂ ਕੱਢ ਦਵੇਗਾ। ਆ ਸੁਣਿਓ ਪੂਰੀ ਗੱਲਬਾਤ ਬਾਬਾ ਜੀ ਦੀ।
ਇੱਕ ਨਾ ਕੋਈ ਘਰ ਵਾਲੀ ਐਤਵਾਰ ਦਾ ਦਿਨ ਬੈਠੀ ਬੈਠੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਕੋਈ ਪੰਜ ਕਮੀਆਂ ਐਸੀਆਂ ਦੱਸੋ ਵੀ ਜਿਹੜੀਆਂ ਤੁਹਾਨੂੰ ਮੇਰੇ ਵਿੱਚ ਨਜ਼ਰ ਆਉਂਦੀਆਂ ਨੇ, ਕੋਈ ਮੇਰੀਆਂ ਪੰਜ ਕਮੀਆਂ ਗਿਣਾ ਦਿਓ।
ਹੂੰ ਅੱਛਾ ਓਏ ਹੋਏ। ਹਾਂ
ਉਹਦੇ ਘਰ ਵਾਲਾ ਸਿਆਣਾ ਸੀ, ਉਹਨੇ ਸੋਚਿਆ ਵੀ ਕਮੀਆਂ ਤਾਂ ਤੇਰੀਆਂ ਹੁਣੇ ਪਤਾ ਨਹੀਂ ਮੈਂ ਕਿੰਨੀਆਂ ਕੁ ਗਿਣਾ ਦਿਆਂ, ਪਰ ਜੇ ਮੈਂ ਤੇਰੀਆਂ ਪੰਜ ਕਮੀਆਂ ਤੈਨੂੰ ਦੱਸੀਆਂ ਤੂੰ ਅੱਗੋਂ ਮੇਰੀਆਂ ਪੰਜਾਹ ਸੁਣਾਏਂਗੀ, ਕੀ ਫਾਇਦਾ ਕਲੇਸ਼ ਨੂੰ ਇਹ ਘਰ ਆ।
ਹਾਂ, ਸਹੀ ਗੱਲ ਆ। ਹੂੰ
ਉਹ ਕਹਿੰਦਾ ਵੀ ਇਹ ਤਾਂ ਵੀ ਸੋਚਣ ਵਾਲੀ ਗੱਲ ਆ, ਥੋੜਾ ਟਾਈਮ ਦੇ।
ਬਿਲਕੁਲ।
ਉਹ ਸੋਚ ਕੇ ਕਹਿੰਦਾ ਚੰਗਾ ਫਿਰ, ਕਹਿੰਦੀ ਟਾਈਮ ਲੈ ਕੇ ਦੱਸ ਦਿਓ।
ਹਾਂ।
ਤੇ ਉਹ ਭਾਈ ਦੂਏ ਦਿਨ ਸੋਮਵਾਰ ਨੂੰ ਅੱਗੇ ਵੀ ਰੋਜ਼ ਦਫ਼ਤਰ ਜਾਂਦਾ, ਥੋੜਾ ਤਿਆਰ ਹੋ ਕੇ ਪਹਿਲਾਂ ਗਿਆ। ਰਾਹ 'ਚ ਉਹਨੇ ਪੰਜ ਗੁਲਾਬ ਦੇ ਫੁੱਲ ਜਾਣੀ ਇੱਕ ਗੁਲਦਸਤਾ ਜਿਹਾ ਬਣਾਇਆ, ਦਫ਼ਤਰ 'ਚ ਬਹਿ ਕੇ ਇੱਕ ਚਿੱਠੀ ਲਿਖੀ, ਆਪਣੇ ਕਿਸੇ ਪੀਐਨ ਨੂੰ ਕਹਿੰਦਾ ਵੀ ਮੇਰੇ ਘਰੇ ਜਾਂ ਮੇਰੇ ਘਰ ਵਾਲੀ ਨੂੰ ਜਾ ਕੇ ਫੜਾ ਕੇ ਆਓ।
ਅੱਛਾ। ਹੂੰ। ਹਾਂ।
ਜਦੋਂ ਉਹਨੇ ਉਹ ਚਿੱਠੀ ਪੜ੍ਹੀ ਨਾ, ਤੇ ਉਹਦੇ ਵਿੱਚ ਲਿਖਿਆ ਵੀ ਭਾਗਵਾਨੇ ਤੂੰ ਤਾਂ ਗੁਲਾਬ ਦੇ ਫੁੱਲਾਂ ਦੀ ਤਰ੍ਹਾਂ ਮਹਿਕਦੀ ਆਂ, ਇਹਨਾਂ ਤੋਂ ਵੀ ਤੂੰ ਮੈਨੂੰ ਸੋਹਣੀ ਲੱਗਦੀ ਆਂ, ਤੂੰ ਕਮੀਆਂ ਦੀ ਗੱਲ ਕਰਦੀ ਆਂ, ਤੇਰੇ ਵਿੱਚ ਤਾਂ ਸਾਰੇ ਗੁਣੇ ਗੁਣ ਨੇ, ਚੰਗਿਆਈਆਂ ਹੀ ਨੇ, ਤੂੰ ਜਿਹੋ ਜਿਹੀ ਵੀ ਮੈਨੂੰ ਬਹੁਤ ਪਿਆਰੀ ਲੱਗਦੀ ਆਂ।
ਹੂੰ ਓਏ ਹੋਏ, ਕਿਆ ਬਾਤ ਹੈ। ਹੂੰ ਓਏ ਹੋਏ ਹੋਏ।
ਏਦਾਂ ਜਦੋਂ ਚਿੱਠੀ ਪੜ੍ਹੀ ਨਾ, ਉਹਦੇ ਅੰਦਰ ਬਰਾਗ ਆਇਆ, ਇੰਨਾ ਪਿਆਰ ਆਪਣੇ ਘਰ ਵਾਲੇ ਲਈ, ਉਹਨੂੰ ਜਾਣੀ ਮਸੀਂ ਸ਼ਾਮ ਆਈ ਵੀ ਕਦੋਂ ਮੇਰੇ ਘਰ ਵਾਲਾ ਆਵੇ।
ਹੂੰ ਕਿਆ ਦੇਖਿਆ।
ਕੁੰਡਾ ਖੜਕਾਇਆ, ਉਹਨੇ ਭੱਜ ਕੇ ਗੇਟ ਖੋਲ੍ਹਿਆ, ਅੱਖਾਂ 'ਚੋਂ ਹੰਝੂ, ਚਿਹਰੇ ਤੇ ਮੁਸਕਾਨ, ਜੱਫੀਆਂ ਪਾਉਂਦੀ, ਜਾਣੀ ਉਹ ਦਿਨ ਤੋਂ ਆਪਣੇ ਘਰ ਵਾਲੇ ਨੂੰ ਦੁੱਗਣਾ ਪਿਆਰ ਕਰਨ ਲੱਗੀ ਉਹ।
ਹਾਂ। ਓਏ ਹੋਏ ਹੋਏ।
ਵੀ ਸਿਆਣੇ ਸਮਝਾਉਂਦੇ ਨੇ ਕਿਸੇ ਦੀ ਆਲੋਚਨਾ ਕਰਨ ਤੋਂ ਗੁਰੇਜ਼ ਕਰੋ, ਕਿਸੇ ਦੀ ਵਡਿਆਈ ਕਰਕੇ ਦੇਖੋ ਕਿੰਨਾ ਪਿਆਰ ਮਿਲਦਾ।
ਹਾਂ, ਸਹੀ ਗੱਲ ਆ।
ਕਹਿੰਦੇ ਜ਼ਿੰਦਗੀ 'ਚ ਹੁਨਰ ਵੀ सीखना चाहिए, जंग अपनों से हो तो हार जाना चाहिए, उम्र भर का पसीना उसकी गोद में सूख जाएगा, हम सफर क्या होता है जे बुढ़ापे में समझ आएगा।
ਹੂੰ ਓਏ ਹੋਏ ਹੋਏ, ਕਿਆ ਬਾਤ ਹੈ ਜੀ। ਦੇਖਿਆ, ਜੇ ਤੁਸੀਂ ਇੱਕ ਦੂਜੇ ਦੀਆਂ ਕਮੀਆਂ ਕੱਢਣੀਆਂ ਸ਼ੁਰੂ ਕਰ ਦੋਗੇ ਨਾ, ਫਿਰ ਉਹ ਘਰ ਜ਼ਿਆਦਾ ਦੇਰ ਤੱਕ ਨਹੀਂ ਵੱਸਦਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਯਾਰ ਇੱਕ ਵਾਰ ਨਾ ਬਾਬਾ ਜੀ ਦੀ ਗੱਲ ਨੂੰ ਪੂਰਾ ਲਾਸਟ ਤੱਕ ਜ਼ਰੂਰ ਸੁਣਿਓ। ਆ ਸੁਣਿਓ ਫਿਰ ਪੂਰੀ ਗੱਲਬਾਤ, ਆ ਸੁਣਿਓ।
ਮਿੱਤਰੋ ਗੱਲ ਸੁਣ ਕੇ ਸ਼ੇਅਰ ਕਰਨੇ ਵਾਲੀ ਆ। ਦੋ ਸਗੇ ਭਰਾ, ਵੱਡਾ ਭਰਾ ਅਮੀਰ ਹੋ ਜਾਂਦਾ ਬਹੁਤ, ਛੋਟਾ ਭਰਾ ਗਰੀਬ ਵਿਚਾਰਾ ਨਿਮਾਣਾ ਰਹਿ ਜਾਂਦਾ ਹੈ।
ਹਾਂ। ਹੂੰ ਓਏ ਹੋਏ।
ਵੱਡੇ ਭਰਾ ਦੀ ਨਾ ਜਦੋਂ ਮੁੰਡੇ ਦੀ ਜੰਨ ਚੜ੍ਹਦੀ, ਛੋਟੇ ਭਰਾ ਨੂੰ ਜੰਨ ਨਾ ਲੈ ਕੇ ਜਾਂਦਾ ਵੀ ਉੱਥੇ ਮੇਰੀ ਹੱਦ ਖੂ, ਅਗਲਾ ਪੁੱਛੂ ਇਹਦਾ ਆਹ ਭਰਾ ਹੈ।
ਅੱਛਾ। ਓਏ ਹੋਏ।
ਤਕੜੇ ਤਕੜੇ ਅਮੀਰ ਰਿਸ਼ਤੇਦਾਰ ਯਾਰ ਦੋਸਤ ਲੈ ਜਾਂਦਾ। ਹੁਣ ਉਹ ਕੁੜੀ ਵਾਲੇ ਜਿੰਨੇ ਅਮੀਰ ਹੁੰਦੇ ਉਨੇ ਸਿਆਣੇ ਹੁੰਦੇ।
ਹੂੰ
ਜਿਵੇਂ ਆਪਾਂ ਰੀਬਨ ਕੱਟਣ ਵੇਲੇ ਬਰਾਤ ਰੋਕ ਲੈਂਦੇ ਆ ਨਾ ਇੱਕ ਗੇਟ ਤੇ, ਉੱਥੇ ਗੇਟ ਤੇ ਨਾ ਜੰਨ ਰੋਕ ਕੇ ਕਹਿੰਦੇ ਵੀ ਸਾਡੇ ਪਿੰਡ ਦਾ ਰਿਵਾਜ ਆ ਵੀ ਅਸੀਂ ਉਸੇ ਬੰਦੇ ਨੂੰ ਅੰਦਰ ਲੰਘਣ ਦਿੰਦੇ ਆ ਜਿਹੜਾ ਦਸ ਛਿੱਤਰ ਖਾਊਗਾ।
ਉਹ ਤੇ ਹੈ। ਹਾਂ।
ਪਹਿਲਾਂ ਅਸੀਂ ਅਗਲੇ ਦੇ ਦਸ ਛਿੱਤਰ ਮਾਰਦੇ ਆ, ਫਿਰ ਅੰਦਰ ਜਾਣ ਦਿੰਦੇ ਆ ਬੰਦਾ।
ਓਏ ਹੋਏ ਹੋਏ।
ਹੁਣ ਉਹ ਅਮੀਰ ਲੋਕ, ਤਗੜੇ ਲੋਕ, ਛਿੱਤਰ ਤਾਂ ਆਮ ਬੰਦਾ ਨਹੀਂ ਖਾਂਦਾ।
ਹੂੰ ਸਹੀ ਗੱਲ ਆ।
ਉਹ ਕਹਿੰਦੇ ਅਸੀਂ ਇੱਥੇ ਵਿਆਹ ਆਏ ਆ, ਜੰਨ ਆਏ ਆ, ਛਿੱਤਰ ਖਾਣ ਨਹੀਂ ਆਏ। ਉਹ ਕਹਿੰਦੇ ਸਾਡੇ ਪਿੰਡ ਦਾ ਰਿਵਾਜ ਆ।
ਬਿਲਕੁਲ।
ਉਹ ਕਹਿੰਦੇ ਫਿਰ ਇਦੋਂ ਤਾਂ ਅਸੀਂ ਆਪਣੇ ਘਰੇ ਚੰਗੇ। ਲੋਕ ਆਪਣੇ ਘਰਾਂ ਨੂੰ ਮੁੜਨ ਲੱਗ ਜਾਂਦੇ।
ਹਾਂ।
ਉਹਨਾਂ 'ਚ ਇੱਕ ਸਿਆਣਾ ਜਿਹਾ ਬੰਦਾ ਨਾ ਭੱਜ ਕੇ ਪਿੱਛੇ ਪਿੰਡ ਜਾਂਦਾ, ਉਹਦੇ ਗਰੀਬ ਭਰਾ ਨੂੰ ਦੱਸਦਾ ਵੀ ਇਦਾਂ ਤੇਰੇ ਭਰਾ ਦੀ ਜੰਨ ਰੁਕੀ ਖੜੀ ਆਹ ਗੱਲ ਪਿੱਛੇ।
ਹੂੰ ਅੱਛਾ।
ਜਿਹੋ ਜਿਹੇ ਕੱਪੜਿਆਂ 'ਚ ਹੁੰਦਾ ਨਾ ਉਹਦਾ ਉਹ ਭਰਾ ਉਵੇਂ ਉਹਦੇ ਨਾਲ ਆਉਂਦਾ।
ਹੂੰ ਓਏ ਹੋਏ।
ਗੇਟ ਤੇ ਆ ਕੇ ਕਹਿੰਦਾ ਵੀ ਮੈਂ ਜਾਣਾ ਅੰਦਰ। ਉਹ ਕਹਿੰਦੇ ਦਸ ਛਿੱਤਰ ਲੱਗਣਗੇ।
ਹੂੰ।
ਉਹ ਕਹਿੰਦਾ ਭਰਾ ਖਾਤਰ ਭਾਵੇਂ ਹਜ਼ਾਰ ਛਿੱਤਰ ਮਾਰ ਲਓ, ਮੇਰੇ ਭਰਾ ਦੀ ਇੱਜ਼ਤ ਦਾ ਸਵਾਲ ਆ।
ਆਏ ਹਾਏ ਹਾਏ,
ਹੈਂ, ਉਹ ਫਿਰ ਛਿੱਤਰ ਥੋੜ੍ਹੋ ਮਾਰਦੇ, ਸਮਝਦਾਰ ਹੁੰਦੇ।
ਕਿਆ ਬਾਤ।
ਉਹ ਕਹਿੰਦੇ ਬਸ ਅਸੀਂ ਤਾਂ ਊਂ ਦੇਖਣਾ ਸੀਗਾ ਵੀ ਅਸਲ ਵਿੱਚ ਇੰਨੇ ਇਕੱਠ 'ਚ ਇਹਦਾ ਆਪਣਾ ਕੌਣ ਆ।
ਹਾਂ।
ਮੇਰਾ ਕਹਿਣ ਤੋਂ ਭਾਵ ਜਦੋਂ ਵਕਤ ਪੈਂਦਾ ਨਾ, ਛਿੱਤਰ ਭਰਾਵਾਂ ਖਾਤਰ ਭਰਾਏ ਖਾਂਦੇ ਹੁੰਦੇ ਆ।
ਓਏ ਹੋਏ ਹੋਏ। ਹਾਂ,
ਕੋਈ ਅਮੀਰ ਅਮੂਰ ਨਹੀਂ ਕੰਮ ਆਉਂਦਾ।
ਭਰਾ ਹੀ ਖਾਂਦੇ ਹੁੰਦੇ ਆ।
ਆਪਣੇ ਕਿਸੇ ਭਰਾ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਜਿੱਥੇ ਭਰਾ ਖੜ ਜਾਂਦਾ ਉੱਥੇ ਕੋਈ ਨਹੀਂ ਖੜਦਾ।
ਸਹੀ ਗੱਲ ਆ। ਦੇਖਿਆ, ਬਹੁਤ ਸੋਹਣੀ ਗੱਲ ਕਹੀ ਬਾਬਾ ਜੀ ਨੇ ਤੇ ਸਮਝਾਇਆ ਵੀ ਬਹੁਤ ਵਧੀਆ ਤਰੀਕੇ ਨਾਲ ਆ। ਕਿਹਨੂੰ ਕਿਹਨੂੰ ਵਧੀਆ ਲੱਗੀ ਫਿਰ ਗੱਲਬਾਤ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰ ਨਾ ਬਾਬਾ ਜੀ ਦੀ ਗੱਲ ਨੂੰ ਪੂਰਾ ਲਾਸਟ ਤੱਕ ਜ਼ਰੂਰ ਸੁਣਿਓ ਤੇ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਪੂਰੀ ਗੱਲਬਾਤ ਨੂੰ।
ਇੱਕ ਮਾਪਿਆਂ ਦੇ ਚਾਰ ਪੁੱਤ ਸੀਗੇ, ਇੱਕ ਉਹਨਾਂ ਦੀ ਧੀ ਸੀਗੀ।
ਹਾਂ। ਅੱਛਾ।
ਚਾਰੇ ਪੁੱਤ ਪੜ੍ਹ ਲਿਖ ਜਾਂਦੇ, ਕੋਈ ਫੌਜ 'ਚ ਹੋ ਗਿਆ ਨਾ, ਕੋਈ ਕਿਸੇ ਸ਼ਹਿਰ 'ਚ ਬਦਲੀ ਹੋ ਗਈ, ਕੋਈ ਕਿਤੇ ਐਂ ਜਾਣੀ ਮਤਲਬ ਆਲੇ ਦੁਆਲੇ ਖਿੰਡ ਜਾਂਦੇ।
ਹਾਂ, ਠੀਕ ਹੈ।
ਉਹ ਤੀਵੀਂ ਆਦਮੀ ਦੋਏ ਪਿੰਡ 'ਚ ਰਹਿ ਜਾਂਦੇ, ਉਹਨਾਂ ਦੇ ਮਾਂ-ਬਾਪ।
ਅੱਛਾ।
ਜਿਹੜੀ ਕੁੜੀ ਹੁੰਦੀ ਧੀ, ਉਹਦਾ ਵੀ ਵਿਆਹ ਹੋ ਜਾਂਦਾ।
ਹਾਂ। ਹੂੰ।
ਹੌਲੀ ਹੌਲੀ ਉਹ ਜਿਹੜੇ ਉਹਨਾਂ ਦੇ ਬਾਪੂ ਦੀ ਜਿਹੜੀ ਉਹਨਾਂ ਦੀ ਮੰਮੀ ਹੁੰਦੀ ਜਾਣੀ ਉਹਦੀ ਵੀ ਡੈਥ ਹੋ ਜਾਂਦੀ, ਬੁੜੀ ਦੀ ਵੀ, ਤੇ ਉਹਨਾਂ ਦਾ ਬਾਪੂ ਇਕੱਲਾ ਹੀ ਬਜ਼ੁਰਗ ਰਹਿ ਜਾਂਦਾ।
ਅੱਛਾ। ਹਾਂ। ਓਏ ਹੋਏ ਹੋਏ।
ਤੇ ਹੁਣ ਪਿੰਡ ਦੇ ਲੋਕ ਮੁੰਡਿਆਂ ਨੂੰ ਕਹਿੰਦੇ ਆ ਵੀ ਬਜ਼ੁਰਗ ਦਾ ਔਖਾ ਯਾਰ ਹਨਾ, ਵੀ ਰੋਟੀ ਪਾਣੀ ਦਾ ਤੁਸੀਂ ਕੋਈ ਨਾ ਕੋਈ ਨਾਲ ਰੱਖੋ ਇਹਨੂੰ ਐ ਹਨਾ।
ਸਹੀ ਗੱਲ ਆ। ਹਾਂ।
ਕੋਈ ਕੋਈ ਬਹਾਨਾ ਲਾ ਦਿਆ ਕਰੇ, ਕੋਈ ਕਹਿ ਦਿਆ ਕਰੇ ਇੱਕਣ ਔਖਾ ਯਾਰ, ਕੋਈ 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 ਝੱਲੇ ਹੀ ਨਾ ਚਾਰੇ ਮੁੰਡਿਆਂ ਚੋਂ।
ਹੂੰ ਹੂੰ, ਏਦਾਂ ਹੀ ਹੁੰਦਾ।
ਫਿਰ ਹੌਲੀ ਹੌਲੀ ਜਦੋਂ ਨਾ ਕਿਸੇ ਨੇ ਬਾਂਹ ਫੜੀ, ਤੁਹਾਨੂੰ ਪਤਾ ਫਿਰ ਕੁੜੀਆਂ ਦੇ ਦਰਵਾਜ਼ੇ ਸਦਾ ਲਈ ਖੁੱਲ੍ਹੇ ਹੁੰਦੇ ਆ ਮਾਪਿਆਂ ਲਈ ਹਨਾ।
ਓਏ ਹੋਏ ਹੋਏ, ਸਹੀ ਗੱਲ।
ਉਹ ਫਿਰ ਧੀ ਆਈ ਇੱਕ ਦਿਨ, ਕਹਿੰਦੀ ਬਾਪੂ ਜੇ ਵੀਰੇ ਹੁਣੀ ਨਹੀਂ ਪੁੱਛਦੇ ਤਾਂ ਆ ਜਾ ਤੂੰ ਮੇਰੇ ਕੋਲ ਰਹਿ।
ਅੱਛਾ। ਹਾਂ।
ਉਹ ਕੁੜੀ ਆਪਣੇ ਕੋਲ ਰੱਖਣ ਲੱਗ ਜਾਂਦੀ ਆ ਆਪਣੇ ਬਾਪ ਨੂੰ।
ਹੂੰ।
ਉਹ ਕੁੜੀ ਦੇ ਪਹਿਲਾਂ ਇੱਕ ਕੁੜੀ ਹੁੰਦੀ, ਤੇ ਜਦੋਂ ਪਹਿਲਾਂ ਕੁੜੀ ਹੁੰਦੀ ਟਾਈਮ ਪਾ ਕੇ ਉਹਦੇ ਬੱਚਾ ਹੋਣਾ ਹੁੰਦਾ, ਦੂਜੀ ਕੁੜੀ ਉਹਦੇ ਫੇਰ ਹੋ ਜਾਂਦੀ।
ਕਿਆ ਬਾਤ।
ਉਹ ਕੁੜੀ ਦਾ ਉਹ ਬਾਪ ਨਾ ਜਦੋਂ ਦੂਜੀ ਕੁੜੀ ਹੁੰਦੀ, ਇੱਕ ਦਿਨ ਉਹ ਕੁੜੀ ਦੇ ਕੋਲ ਬਹਿ ਕੇ ਰੋਣ ਲੱਗ ਜਾਂਦਾ।
ਓਏ ਹੋਏ ਹੋਏ। ਹਾਂ।
ਉਹ ਕਹਿੰਦੀ ਬਾਪੂ ਕੀ ਗੱਲ ਹੋ ਗਈ, ਦੁੱਖ ਆ ਕੋਈ, ਕਾਹਤੇ ਰੋਣਾ?
ਹੂੰ। ਸਹੀ ਗੱਲ।
ਕਹਿੰਦਾ ਧੀਏ ਮੈਂ ਤਾਂ ਤੇਰੀ ਹਾਲ ਤੇ ਰੋਣਾ ਵੀ ਰੱਬ ਨੇ ਤੇਰੇ ਨਾਲ ਕੀ ਲੋਹੜਾ ਮਾਰਿਆ, ਉੱਪਰੋਂ ਥਲੀ ਦੂਜੀ ਕੁੜੀ ਦੇਤੀ, ਰੱਬ ਐਤਕੀ ਸੁਣ ਲੈਂਦਾ ਤੈਨੂੰ ਮੁੰਡਾ ਦੇ ਦਿੰਦਾ। ਉਹ ਕੁੜੀ ਮੱਥੇ ਤੇ ਹੱਥ ਮਾਰ ਕੇ ਕਹਿੰਦੀ ਬਾਪੂ ਤੇਰੀ ਕਿਹੋ ਜਿਹੀ ਸੋਚ ਆ, ਹੁਣ ਕੀ ਬਾਪੂ ਤੂੰ ਆਪਣੇ ਮੁੰਡਿਆਂ ਕੋਲ ਰਹਿਣਾ।
ਅੱਛਾ। ਓਏ ਹੋਏ। ਹਾਂ।
ਗੱਲ ਸਮਝ ਜੇ ਸਮਝ ਗਏ ਤਾਂ ਸ਼ੇਅਰ ਕਰ ਦਿਓ ਯਾਰ।
ਦੇਖਿਆ, ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ। ਉਹ ਬਾਪੂ ਹਜੇ ਵੀ ਨਹੀਂ ਸਮਝਿਆ ਹਨਾ, ਹਜੇ ਵੀ ਉਹ ਪੁੱਤ ਨੂੰ ਹੀ ਰੋਈ ਜਾ ਰਿਹਾ। ਕੌਣ ਕੌਣ ਸਮਝ ਗਿਆ ਫਿਰ ਇਸ ਗੱਲ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਬਾਬਾ ਜੀ ਦੀ ਵੀਡੀਓ ਸੁਣ ਕੇ ਮਜ਼ਾ ਨਹੀਂ ਨਾ ਆਇਆ ਤਾਂ ਬੇਸ਼ੱਕ ਵੀਡੀਓ ਨੂੰ ਲਾਈਕ ਨਾ ਕਰਿਓ, ਪਰ ਬਾਬਾ ਜੀ ਦੀ ਗੱਲ ਨੂੰ ਪੂਰਾ ਸੁਣ ਕੇ ਜ਼ਰੂਰ ਜਾਇਓ। ਆ ਸੁਣਿਓ ਫਿਰ ਬਾਬਾ ਜੀ ਦੀ ਪੂਰੀ ਗੱਲਬਾਤ ਨੂੰ।
ਇੱਕ ਵਧੀਆ ਘਰ ਦੇ ਪਤੀ ਪਤਨੀ ਨਾ ਆਪਣੇ ਕੋਠੇ ਦੀ ਛੱਤ ਤੇ ਬੈਠੇ ਆਪਸ ਵਿੱਚ ਗੱਲਾਂ ਕਰਦੇ ਆ। ਕੋਈ ਥੱਲੇ ਦਰ ਤੇ ਆ ਕੇ ਮੰਗਤਾ ਅਲਖ ਜਗਾ ਦਿੰਦਾ ਵੀ ਜੀ ਖੈਰ ਦੇ ਦਿਓ।
ਹੂੰ। ਅੱਛਾ।
ਉੱਪਰ ਉਹਦੇ ਘਰ ਵਾਲੀ ਖੈਰ ਪਾਉਣ ਉੱਠਦੀ, ਉਹਦੇ ਘਰ ਵਾਲਾ ਥੋੜਾ ਹੰਕਾਰੀ ਹੁੰਦਾ, ਪੈਸੇ ਦੀ ਘੁਮੇਰ, ਕਹਿੰਦਾ ਬਹਿ ਜਾ, ਇਹਨਾਂ ਦਾ ਤਾਂ ਕਹਿੰਦਾ ਧੰਦਾ ਬਣਾਇਆ, ਮੂੰਹ ਚੱਕਦਿਆਂ ਮੰਗਣ ਚੱਲ ਪੈਂਦਾ, ਜੇ ਉਹ ਮਾੜਾ ਚੰਗਾ ਬੋਲਦਾ।
ਹੂੰ। ਓਏ ਹੋਏ।
ਜਾਣੀ ਉਹ ਵਿਚਾਰੀ ਉਹਨੂੰ ਕਹਿੰਦੀ ਵੀ ਮੈਂ ਤਾਂ ਥੱਲੇ ਪਿਸ਼ਾਬ ਕਰਨ ਚੱਲੀ ਆ।
ਹੂੰ
ਪਿਸ਼ਾਬ ਕਰਨ ਦੇ ਬਹਾਨੇ ਥੱਲੇ ਉਤਰਦੀ, ਉਹਨੂੰ ਖੈਰ ਦੇ ਦਿੰਦੀ ਪੰਜ ਦਿਨਾਰ।
ਹਾਂ,
ਉੱਪਰ ਉਹਨੂੰ ਭਿਣਕ ਪੈ ਜਾਂਦੀ।
ਕਿਆ ਬਾਤ।
ਜਦੋਂ ਦੁਬਾਰਾ ਉੱਪਰ ਚੜ੍ਹਦੀ, ਕਹਿੰਦਾ ਜਦੋਂ ਤੂੰ ਮੇਰੇ ਸਾਹਮਣੇ ਮੇਰਾ ਹੁਕਮ ਨਹੀਂ ਮੰਨਦੀ, ਪਿੱਠ ਮਗਰ ਕੀ ਕਰਦੀ ਹੋਏਗੀ?
ਹਾਂ ਹਾਂ
ਥੱਲੇ ਵੀ ਮੰਗ, ਤੈਨੂੰ ਤੂੰ ਪੈਸੇ ਦਿੱਤੇ ਆ ਮੇਰੇ ਕਹੇ ਬਿਨਾਂ। ਗੁੱਸੇ 'ਚ ਆ ਕੇ ਉਹਨੂੰ ਤਲਾਕ ਦੇ ਦਿੰਦਾ ਵੀ ਜਾ ਤਲਾਕ ਤਲਾਕ ਤਲਾਕ, ਤਿੰਨ ਵਾਰੀ ਘਰ ਨੂੰ ਤੋਰ ਦਿੰਦਾ।
ਹੂੰ ਓਏ
ਗਾਹਾਂ ਉਹਦਾ ਬਾਪ ਇੱਜ਼ਤਦਾਰ ਹੁੰਦਾ, ਜਦੋਂ ਉਹਨੂੰ ਪਤਾ ਲੱਗਦਾ ਮੇਰੀ ਧੀ ਦਾ ਤਲਾਕ ਹੋ ਗਿਆ, ਬਿਮਾਰ ਪੈ ਜਾਂਦਾ, ਹੌਂਕਾ ਕਰ ਜਾਂਦਾ, ਤਿੰਨ ਸਾਲ ਬਿਮਾਰ ਰਹਿੰਦਾ।
ਕਿਆ ਹੂੰ ਓਏ ਹੋਏ,
ਚੌਥੇ ਪੰਜਵੇਂ ਸਾਲ ਆਪਣੀ ਕੁੜੀ ਦੀ ਦੁਬਾਰਾ ਸ਼ਾਦੀ ਕਰਦਾ। ਉਹ ਦੁਬਾਰਾ ਪਤੀ ਉਦੋਂ ਵੀ ਵਧੀਆ ਮਿਲ ਜਾਂਦਾ ਉਹਨੂੰ, ਰੱਬ ਸਬੱਬ।
ਕਿਆ ਬਾਤ।
ਇੱਕ ਦਿਨ ਵਿਹੜੇ 'ਚ ਬੈਠੇ ਗੱਲਾਂ ਕਰਦੇ ਆ, ਕੋਈ ਮੰਗਤਾ ਆ ਜਾਂਦਾ, ਕਹਿੰਦੀ ਜੀ ਇਹਨੂੰ ਖੈਰ ਪਾ ਦਾਂ।
ਹਾਂ
ਉਹ ਕਹਿੰਦਾ ਜੀ ਪੰਜ ਮੰਗੂ ਦਸ ਦੇ ਨਹੀਂ ਵਿਚਾਰੇ ਨੂੰ, ਇਹਨਾਂ ਦੇ ਭਾਗਾਂ ਦਾ ਹੀ ਖਾਂਦੇ ਆ, ਮੇਰੇ ਕੋਲ ਵੀ ਚਾਰ ਪੈਸੇ ਆ, ਤੂੰ ਵੀ ਮੈਨੂੰ ਚੰਗੇ ਘਰ ਦੀ ਮਿਲ ਗਈ।
ਹੂੰ ਓਏ ਹੋਏ,
ਉਹਨੂੰ ਖੈਰ ਪਾਉਣ ਜਾਂਦੀ, ਦਰ ਮੂਹਰੇ ਬੇਸੁਰਤ ਹੋ ਕੇ ਡਿੱਗ ਜਾਂਦੀ।
ਸਹੀ ਗੱਲ।
ਉਹਦੇ ਘਰ ਵਾਲਾ ਚੱਕਦਾ, ਦੇਰ ਬਾਅਦ ਸੁਰਤ ਆਉਂਦੀ, ਉਹਨੂੰ ਪੁੱਛਦਾ ਵੀ ਤੂੰ ਡਰ ਗਈ ਸੀਗੀ?
ਓਏ ਹੋਏ,
ਉਹ ਕਹਿੰਦੀ ਨਹੀਂ ਜੀ, ਜਿਹੜਾ ਖੈਰ ਮੰਗਣ ਆਇਆ ਸੀ ਮੇਰੇ ਪਹਿਲੇ ਘਰ ਵਾਲਾ ਸੀ, ਜਿਹੜਾ ਕਹਿੰਦਾ ਹੁੰਦਾ ਸੀ ਇਹਨਾਂ ਦਾ ਤਾਂ ਧੰਦਾ ਬਣਾਇਆ।
ਹਾਂ
ਰੱਬ ਦਾ ਇਨਸਾਫ ਦੇਖੋ, ਉਹਨੂੰ ਇਹ ਮੰਗਣ ਲਾਤਾ।
ਓਏ ਹੋਏ ਹੋਏ,
ਮਹਾਂਪੁਰਖ ਘਲਾਲ ਵਾਲੇ ਕਹਿੰਦੇ ਹੁੰਦੇ ਸੀ ਵੀ ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾਈ, ਅੱਗੋਂ ਕਮਲਾ ਉਹ ਮਰਾ ਜਿਹਨੇ ਹੁੰਦੇ ਸੁੰਦੇ ਖੈਰ ਨਾ ਪਾਈ।
ਦੇਖਿਆ। ਹੂੰ ਓਏ ਹੋਏ ਹੋਏ, ਦੇਖਿਆ। ਸ਼ੁਕਰ ਕਰੋ ਉਸ ਪਰਮਾਤਮਾ ਦਾ, ਉਹਨੇ ਤੁਹਾਨੂੰ ਮੰਗਣ ਵਾਲਾ ਨਹੀਂ ਬਣਾਇਆ, ਉਹਨੇ ਤੁਹਾਨੂੰ ਸਿਰਫ ਦੇਣ ਵਾਲਾ ਬਣਾਇਆ ਵਾ, ਤੇ ਉਸ ਰੱਬ ਦਾ ਜ਼ਰੂਰ ਧੰਨਵਾਦ ਕਰੋ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂ, ਵੀਡੀਓ ਵਧੀਆ ਲੱਗੇ ਨਾ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਬਾਬਾ ਜੀ ਨੇ ਦੱਸਿਆ, ਜੇ ਤੁਹਾਡਾ ਰੋਟੀ ਬਣਾਉਣ ਦਾ ਤਰੀਕਾ ਨਹੀਂ ਨਾ ਸਹੀ, ਫਿਰ ਤੁਹਾਡੇ ਘਰ ਚੋਂ ਕਲੇਸ਼ ਕਦੇ ਨਹੀਂ ਮੁੱਕਣਾ। ਆ ਦੇਖਿਓ ਫਿਰ ਪੂਰੀ ਵੀਡੀਓ ਨੂੰ ਤੇ ਪੂਰਾ ਲਾਸਟ ਤੱਕ ਗੱਲਬਾਤ ਨੂੰ ਸੁਣਿਓ ਬਾਬਾ ਜੀ ਦੀ। ਆ ਸੁਣਿਓ।
ਜਿਹੜੀਆਂ ਭੈਣਾਂ ਘਰ ਦੇ ਵਿੱਚ ਪ੍ਰਸ਼ਾਦਾ ਪਕਾਉਂਦੀਆਂ ਨਾ, ਉਹ ਜ਼ਰੂਰ ਧਿਆਨ ਦੇ ਕੇ ਸੁਣਨ। ਤੁਹਾਡੇ ਘਰ ਦੇ ਵਿੱਚ ਜੇਕਰ ਦੁੱਖ ਹੈ, ਕਲੇਸ਼ ਹੈ, ਲੜਾਈ ਝਗੜਾ ਹੈ, ਨਸ਼ਾ ਹੈ, ਜਦੋਂ ਤੁਸੀਂ ਪ੍ਰਸ਼ਾਦਾ ਪਕਾਉਣਾ ਹੈ, ਜਦੋਂ ਆਟਾ ਗੁੰਨਣਾ ਹੈ, ਜਦੋਂ ਰੋਟੀ ਤਵੇ ਤੇ ਰੱਖ ਕੇ ਪਕਾਉਣੀ ਹੈ, ਤੁਹਾਡੇ ਮੁੱਖ ਤੋਂ ਇੱਕੋ ਹੀ ਆਵਾਜ਼ ਆਉਣੀ ਚਾਹੀਦੀ ਹੈ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂ ਹੂੰ ਹੂੰ ਹਾਂ ਹਾਂ ਓਏ ਹੋਏ,
ਸਬਜ਼ੀ ਬਣਾਉਣ ਤੱਕ, ਥਾਲੀ ਵਿੱਚ ਪਰੋਸਣ ਤੱਕ ਤੁਹਾਡੇ ਮੁੱਖ ਤੋਂ ਇੱਕੋ ਹੀ ਆਵਾਜ਼ ਆਉਣੀ ਚਾਹੀਦੀ ਹੈ, ਸਤਨਾਮ ਵਾਹਿਗੁਰੂ। ਮੇਰਾ ਇਹ ਵਿਸ਼ਵਾਸ ਹੈ ਤੁਹਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਨਿਕਲ ਜਾਣਗੇ।
ਕਿਆ ਬਾਤ।
ਜਦੋਂ ਅਸੀਂ ਰਸੋਈ ਨੂੰ ਰਸੋਈ ਨਹੀਂ ਸਮਝਿਆ, ਕਿਚਨ ਬਣਾ ਕੇ ਰੱਖ ਦਿੱਤਾ, ਰਸੋਈ ਜਿੱਥੇ ਰਸ ਪੈਦਾ ਹੋਣਾ ਹੈ।
ਓਏ ਹੂੰ
ਸੋ ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਆ ਗੁਣ ਲੈ ਕੇ ਆਓ, ਦੁੱਖ ਤੇ ਆਪੇ ਹਰਲ ਹੋ ਜਾਣਗੇ, ਭੱਜ ਜਾਣਗੇ।
ਓਏ ਹੋਏ, ਕਿਆ ਬਾਤ ਹੈ। ਦੇਖਿਆ, ਬਹੁਤ ਵਧੀਆ ਤਰੀਕੇ ਨਾਲ ਬਾਬਾ ਜੀ ਨੇ ਸਮਝਾਇਆ। ਅੱਜ ਕੱਲ੍ਹ ਘਰਾਂ ਦੇ ਵਿੱਚ ਕੀ ਹੁੰਦਾ ਆ, ਰੋਟੀ ਬਣਾਉਣ ਤੋਂ ਪਹਿਲਾਂ ਕਲੇਸ਼, ਤੇ ਪੁੱਛਿਆ ਜਾਂਦਾ ਤੁਸੀਂ ਕਿੰਨੀ ਰੋਟੀਆਂ ਖਾਓਗੇ। ਇਹ ਨਹੀਂ ਕਿ ਤੁਸੀਂ ਰੱਬ ਦਾ ਨਾਂ ਲਓ ਫਿਰ ਰੋਟੀ ਦੀ ਸ਼ੁਰੂਆਤ ਕਰੋ, ਤੇ ਉਹਨਾਂ ਨੂੰ ਆਪਣੇ ਘਰਦਿਆਂ ਨੂੰ ਕਹੋ ਕਿ ਰੱਜ ਕੇ ਖਾਓ ਰੋਟੀ। ਰੋਟੀ ਪਿਆਰ ਨਾਲ ਤੇ ਰੱਬ ਦਾ ਨਾਂ ਲੈ ਕੇ ਬਣਾਈ ਗਈ ਹੋਏ ਨਾ, ਮੈਂ ਕਹਿੰਦਾ ਉਸ ਘਰ ਦੇ ਵਿੱਚੋਂ ਕਦੀ ਬਰਕਤ ਨਹੀਂ ਮੁੱਕੇਗੀ ਤੇ ਨਾ ਹੀ ਕਦੀ ਉਸ ਘਰ ਦੇ ਵਿੱਚ ਕਲੇਸ਼ ਹੋਵੇਗਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਨਨਾਣ ਦੀ ਇੱਜ਼ਤ ਪਤਾ ਕਦੋਂ ਘਟਦੀ ਆ? ਆਪਦੇ ਹੀ ਪੇਕੇ ਘਰੋਂ। ਆ ਸੁਣਿਓ ਫਿਰ ਇਸ ਕੁੜੀ ਦੀ ਪੂਰੀ ਗੱਲਬਾਤ ਨੂੰ, ਆ ਸੁਣਿਓ।
ਬੜੇ ਧਿਆਨ ਨਾਲ ਸੁਣਿਓ।
ਤੁਹਾਨੂੰ ਪਤਾ, ਜਦੋਂ ਵੀ ਮੈਂ ਆਪਣੇ ਪੇਕੇ ਘਰ ਜਾਂਦੀ ਹਾਂ ਨਾ, ਮੇਰੀਆਂ ਭਰਜਾਈਆਂ ਨੇ ਮੈਨੂੰ ਦੇਖ ਕੇ ਕਦੇ ਵੀ ਮੱਥੇ ਵੱਟ ਨਹੀਂ ਪਾਇਆ।
ਹਾਂ,
ਮੇਰੀਆਂ ਭਰਜਾਈਆਂ ਚੰਗੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਉਹ ਮੈਨੂੰ ਘਰੇ ਗਈ ਨੂੰ ਹੱਥੀਂ ਚੱਕ ਲੈਂਦੀਆਂ ਨੇ।
ਕਿਆ ਬਾਤ। ਹੂੰ ਹੂੰ
ਪਤਾ ਕਿਉਂ? ਇਹਦੇ ਪਿੱਛੇ ਇੱਕ ਕਾਰਨ ਹੋਰ ਵੀ ਹੈ।
ਕਿਆ?
ਉਹ ਇਹ ਕਿ ਮੈਂ ਅੱਜ ਤੱਕ ਉਹਨਾਂ ਦੇ ਕਿਸੇ ਵੀ ਗੱਲ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕੀਤੀ।
ਓਏ ਹੋਏ, ਬਹੁਤ ਸੋਹਣੀ ਗੱਲ ਆ।
ਮੇਰੀ ਮਾਂ ਦੀ ਤੇ ਮੇਰੀ ਭਰਜਾਈ ਦੀ ਕਿਸੇ ਗੱਲ ਪਿੱਛੇ ਬਹਿਸ ਹੋ ਜੇ, ਤੂੰ ਤੂੰ ਮੈਂ ਮੈਂ ਹੋ ਜੇ, ਮੇਰੇ ਭਰਾ ਦੀ ਤੇ ਮੇਰੀ ਭਰਜਾਈ ਦੀ ਤੂੰ ਤੂੰ ਮੈਂ ਮੈਂ ਹੋ ਜੇ, ਮੈਂ ਕਦੇ ਵੀ ਮੇਰੀ ਭਰਜਾਈ ਦੇ ਖਿਲਾਫ ਨਹੀਂ ਗਈ ਤੇ ਉਹਨਾਂ ਦੇ ਹੱਕ 'ਚ ਨਹੀਂ ਬੋਲੀ,
ਹੂੰ ਅੱਛਾ। ਹੂੰ ਓਏ ਹੋਏ, ਹੋਣਾ ਵੀ ਇਦਾਂ ਹੀ ਚਾਹੀਦਾ ਆ।
ਕਿਉਂਕਿ ਉਹ ਘਰ ਮੇਰਾ ਸਿਰਫ ਉਦੋਂ ਤੱਕ ਸੀ ਜਦੋਂ ਤੱਕ ਮੈਂ ਉਸ ਘਰ ਦੀ ਧੀ ਸੀ।
ਹੂੰ
ਜਦ ਹੁਣ ਮੈਂ ਵਿਆਹੀ ਗਈ ਤੇ ਜਦੋਂ ਦੀ ਮੇਰੀ ਭਰਜਾਈ ਉਸ ਘਰ 'ਚ ਵਿਆਹ ਕੇ ਆਈ ਆ, ਹੁਣ ਉਹ ਘਰ ਤੇ ਹੱਕ ਮੇਰੀ ਭਰਜਾਈ ਦਾ, ਉਸ ਘਰ ਦੀ ਇੱਕ ਤਰ੍ਹਾਂ ਦੀ ਧੀ ਮੇਰੀ ਭਰਜਾਈ ਹੈ, ਇਹ ਮੈਨੂੰ ਲੱਗਦਾ।
ਇੱਕਦਮ ਸੱਚ ਆ। ਹੂੰ ਬਿਲਕੁਲ ਸੱਚ, ਬਹੁਤ ਸੋਹਣੀ ਸੋਚ।
ਤੇ ਜੇ ਆਪਾਂ ਕਿਸੇ ਦੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਾਂਗੇ ਤਾਂ ਰਿਸ਼ਤਿਆਂ 'ਚ ਫਰਕ ਪੈਂਦਾ।
ਹੂੰ ਬਿਲਕੁਲ ਪੈਂਦਾ।
ਆਪਣੀ ਕਦਰ ਕਰਾਉਣੀ ਆਪਣੇ ਹੱਥ ਹੁੰਦੀ ਆ। ਇਹ ਗੱਲ ਬਹੁਤ ਡੂੰਘੀ ਆ, ਕੋਈ ਟਾਵਾਂ ਹੀ ਸਮਝ ਸਕਦਾ।
ਕਿਆ ਬਾਤ। ਹਾਂ, ਦੇਖਿਆ, ਇਸ ਗੱਲ ਨੂੰ ਕੋਈ ਸਮਝਦਾਰ ਹੀ ਸਮਝ ਸਕਦਾ ਆ। ਆਪਣੀ ਇੱਜ਼ਤ ਕਰਾਉਣੀ ਆਪਣੇ ਹੱਥ ਵਿੱਚ ਹੀ ਹੁੰਦੀ ਆ। ਕਿੰਨੇ ਲੋਕ ਸਹਿਮਤ ਨੇ ਫਿਰ ਇਸ ਕੁੜੀ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।